ਦਵਾਈਆਂ ਦੇ ਰੂਪ ਦੇ ਵਿੱਚ, ਕਿਉਂਕਿ ਇਹਨਾਂ ਕਲੀਨਿਕਾਂ ਦੇ ਵਿੱਚ ਅੱਸੀ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਬਿਲਕੁਲ ਫ੍ਰੀ ਹੈਗੀਆਂ ਨੇ ਔਰ ਅਠੱਤੀ ਤਰ੍ਹਾਂ ਦੇ ਜਿਹੜੇ ਉਹ ਟੈਸਟ ਬਿਲਕੁਲ ਫ੍ਰੀ ਹੈਗੇ। ਲੇਕਿਨ ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਦੇਖਣ ਵਾਲੀ ਹੈ ਕਿ ਤੁਸੀਂ ਕਿਉਂਕਿ ਜਰਨਲਿਸਟ ਹੈਗੇ ਹੋ ਔਰ ਤੁਹਾਡੇ ਤੁਸੀਂ ਇਸ ਚੀਜ਼ ਨੂੰ ਵਾਚਿਆ ਹੋਏਗਾ ਔਰ ਤੁਹਾਡੇ ਜ਼ਰੀਏ ਜਾਣੀ ਕਿ ਇਹ ਚੀਜ਼ ਮੈਂ ਦੁਬਾਰਾ ਰੀਇਨਫੋਰਸ ਕਰਨਾ ਚਾਹੁੰਦਾ ਇਸ ਚੀਜ਼ ਦੇ ਉੱਤੇ ਕਿ ਸਿਹਤ ਦੇ ਜਿਹੜੇ ਹੈਗੇ ਤਿੰਨ ਲੈਵਲ ਹੁੰਦੇ ਆ, ਪ੍ਰਾਇਮਰੀ, ਸੈਕੰਡਰੀ ਅਤੇ ਟਰਸ਼ਰੀ। ਜਦੋਂ ਤੁਹਾਡਾ ਪ੍ਰਾਇਮਰੀ ਸਟਰਕਚਰ ਵਿਗੜ ਜੇ ਤਾਂ ਉਹਦਾ ਅਸਰ ਜਿਹੜਾ ਹੈਗਾ ਤੁਹਾਡੇ ਓਵਰਆਲ ਸਿਹਤ ਸਹੂਲਤਾਂ ਦੇ ਉੱਤੇ ਪੈਂਦਾ, ਜਿਹੜਾ ਕਿ ਪੰਜਾਬ ਦੇ ਵਿੱਚ ਅਸੀਂ ਆਮ ਆਦਮੀ ਕਲੀਨਿਕ ਤੋਂ ਪਹਿਲਾਂ ਮਹਿਸੂਸ ਕਰਦੇ ਸੀ ਔਰ ਦੇਖਦੇ ਸੀ, ਕਿਉਂਕਿ ਉਹਦਾ ਨਤੀਜਾ ਇਹ ਨਿਕਲਦਾ ਹੈਗਾ ਕਿ ਪੇਸ਼ੈਂਟ ਦਾ ਸਾਰਾ ਜਿਹੜੇ ਵੱਡੇ ਹਸਪੀਟਲ ਹੈ ਉੱਥੇ ਪ੍ਰੈਸ਼ਰ ਪੈਂਦਾ ਔਰ ਈਵਨ ਪੀਜੀਆਈ ਵਰਗਾ ਜਿਹੜਾ ਇੰਸਟੀਚਿਊਟ ਹੈ ਜਿੱਥੇ ਕਿ ਰਿਸਰਚ ਦੇ ਕੰਮ ਹੋਣੇ ਚਾਹੀਦੇ ਆ, ਤੇ ਜਦੋਂ ਉੱਥੇ ਖਾਂਸੀ ਤੇ ਜ਼ੁਕਾਮ ਦੇ ਪੇਸ਼ੈਂਟ ਪਹੁੰਚਣੇ ਸ਼ੁਰੂ ਹੋ ਜਾਣ ਤਾਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਅਸੀਂ ਥੱਲੜੇ ਪੱਧਰ ਦੇ ਉੱਤੇ ਕੰਮ ਕੀ ਕੀਤਾ। ਲੇਕਿਨ ਇਹਨਾਂ ਆਮ ਆਦਮੀ ਕਲੀਨਿਕ ਦੇ ਨਾਲ ਫਾਇਦਾ ਇਹ ਹੋਇਆ ਕਿ ਬਹੁਤ ਸਾਰਾ ਪੇਸ਼ੈਂਟ ਉੱਥੇ ਰੁਕਣ ਲੱਗ ਗਿਆ। ਜਿਹੜੇ ਤਹਿਸੀਲ ਦੇ ਅਤੇ ਜ਼ਿਲ੍ਹੇ ਦੇ ਜਿਹੜੇ ਹਸਪੀਟਲ ਸੀ ਉੱਥੇ ਡਾਕਟਰ ਜਿਹੜਾ ਸਪੈਸ਼ਲਿਸਟ ਡਾਕਟਰ ਹੈ ਉਹਨੂੰ ਟਾਈਮ ਮਿਲ ਗਿਆ ਪੇਸ਼ੈਂਟ ਨੂੰ ਦੇਣ ਵਾਸਤੇ। ਇਸੇ ਤਰ੍ਹਾਂ ਜਿਹੜਾ ਉਸ ਤੋਂ ਉਤਲੇ ਹਸਪੀਟਲ ਨੇ ਉੱਥੇ ਹੋਰ ਟਾਈਮ ਮਿਲ ਗਿਆ ਤਾਂ ਕਿ ਉੱਥੇ ਵਧੀਆ ਜਿਹੜਾ ਹੈ ਉਹ ਕੰਮ ਹੋ ਸਕੇ ਜਿਹੜਾ ਹੈ। ਔਰ ਇਸ ਦੇ ਵਿੱਚ ਜਿਹੜੀ ਇੱਕ ਚੀਜ਼ ਮੈਂ ਦੱਸਣੀ ਚਾਹੁੰਦਾ ਵਾਂ ਕਿ ਇਹ ਜਿਹੜਾ ਬੇਸਿਕਲੀ ਟਰੀਟਮੈਂਟ ਆ, ਜਿਹੜਾ ਆਮ ਆਦਮੀ ਕਲੀਨਿਕ ਹੈ, ਇਹਦੇ ਦੋ ਬੈਨੀਫਿਟਸ ਹੋਰ ਜਿਹੜੇ ਹੋਏ ਆ, ਜਿਹੜਾ ਕਿ ਪਹਿਲਾਂ ਪੰਜਾਬ ਦਾ ਜਿਹੜਾ ਟੈਕਸ ਪੇਅਰ ਦਾ ਪੈਸਾ ਸੀ ਉਹ ਵੇਸਟ ਹੁੰਦਾ ਸੀ, ਉਹ ਬਚਣਾ ਜਿਹੜਾ ਉਹ ਸ਼ੁਰੂ ਹੋ ਗਿਆ, ਕਿਉਂਕਿ ਇਹਦੇ ਨਾਲ ਬੈਟਰ ਪਲੈਨਿੰਗ ਹੋ ਸਕਦੀ ਹੈ। ਸਾਰਾ ਜਿਹੜਾ ਡਾਟਾ ਹੈਗਾ ਉਹ ਆਨਲਾਈਨ ਚੜ੍ਹਦਾ, ਤਾਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਮਤਲਬ ਸਾਡੇ ਕੋਲ ਕਿ ਕਿਹੜੇ ਏਰੀਏ ਦੇ ਵਿੱਚ ਕਿਸ ਬਿਮਾਰੀ ਦੇ ਪੇਸ਼ੈਂਟ ਜ਼ਿਆਦਾ ਨੇ, ਤੇ ਕੱਲ੍ਹ ਨੂੰ ਜਦੋਂ ਤੁਸੀਂ ਮੈਡੀਸਨ ਦੀ ਪ੍ਰੋਕਿਉਰਮੈਂਟ ਕਰਨੀ ਹੈ ਤਾਂ ਤੁਸੀਂ ਉਸ ਦੇ ਅਕੋਰਡਿੰਗਲੀ ਆਪਣੀ ਪਲੈਨਿੰਗ ਕਰਕੇ ਜਿਹੜਾ ਹੈਗਾ ਉਹ ਕਰ ਸਕਦੇ ਹੋ, ਉਹਦੀ ਵੇਸਟੇਜ ਨਹੀਂ ਹੋਏਗੀ। ਜਿੱਦਾਂ ਅਸੀਂ ਕਿ ਬਹੁਤ ਸਾਰੀ ਮੈਡੀਸਨ ਜਿਹਦੀ ਜ਼ਰੂਰਤ ਹੈਗੀ ਹੈ ਉਹ ਪੇਸ਼ੈਂਟ ਵਾਸਤੇ ਅਵੇਲੇਬਲ ਨਹੀਂ ਹੈਗਾ, ਔਰ ਜਿਸ ਪੇਸ਼ੈਂਟ ਦੀ ਮੈਡੀ ਜਾਣੀ ਕਿ ਪੇਸ਼ੈਂਟ ਨੂੰ ਜ਼ਰੂਰਤ ਨਹੀਂ ਹੈ ਉਹ ਮੈਡੀਸਨ ਜਿਹੜੀ ਐਕਸਪਾਇਰ ਹੋ ਜਾਂਦੀ ਹੈ। ਸੋ ਇਸ ਕਰਕੇ ਇਸ ਆਮ ਆਦਮੀ ਕਲੀਨਿਕ ਦਾ ਜਿਹੜਾ ਕਨਸੈਪਟ ਹੈਗਾ ਉਹਦਾ ਦੂਸਰਾ ਸਭ ਤੋਂ ਵੱਡਾ ਐਡਵਾਂਟੇਜ ਇਹ ਹੈਗਾ। ਔਰ ਤੀਸਰਾ, ਇਹ ਆਮ ਆਦਮੀ ਕਲੀਨਿਕ ਨੇ ਨਾ ਕੇਵਲ ਆਮ ਪਬਲਿਕ ਨੂੰ ਮੁਫਤ ਦੀਆਂ ਸਿਹਤ ਸਹੂਲਤਾਂ ਦਿੱਤੀਆਂ ਨੇ, ਉਹਦੇ ਨਾਲ ਨਾਲ ਰੁਜ਼ਗਾਰ ਵੀ ਪੈਦਾ ਕੀਤਾ ਹੈ, ਕਿਉਂਕਿ ਇਹਨਾਂ ਦੇ ਵਿੱਚ ਪੈਰ ਮੈਡੀਕਲ, ਪੈਰਾਮੈਡੀਕਲ ਤੇ ਬਾਕੀ ਸਟਾਫ ਜਿਹੜਾ ਹੈਗਾ ਉਸ ਦੀ ਜ਼ਰੂਰਤ ਪੈਂਦੀ ਆ, ਤੇ ਉਹ ਨੈਚੁਰਲੀ ਸਾਰਾ ਉੱਥੇ ਅਵੇਲੇਬਲ ਹੈਗਾ। ਸੋ ਮੈਂ ਤੁਹਾਡੇ ਮਾਰਫਤ ਇੱਕ ਤੇ ਲੋਕਾਂ ਨੂੰ ਪੰਜਾਬ ਦੇ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਆਮ ਆਦਮੀ ਕਲੀਨਿਕ ਦਾ ਫਾਇਦਾ ਉਠਾਓ, ਉੱਥੇ ਜਾ ਕੇ ਆਪਣਾ ਐਕਸਪੀਰੀਅੰਸ ਕਰੋ। ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਜਦੋਂ ਆਮ ਆਦਮੀ ਕਲੀਨਿਕ ਨੂੰ ਸਿਰਫ ਤੁਸੀਂ ਕ੍ਰਿਟੀਸਾਈਜ਼ ਵਾਸਤੇ ਕ੍ਰਿਟੀਸਾਈਜ਼ ਨਾ ਕਰੋ, ਜਦੋਂ ਪਚਾਸੀ ਮੁਲਕਾਂ ਦੀਆਂ ਮੁਲਕਾਂ ਦੇ ਮਤਲਬ ਇੱਕ ਜਿਹੜੀ ਏਜੰਸੀ ਹੈਗੀ ਆ ਉਹਨਾਂ ਨੇ ਮੰਨ ਲਿਆ ਕਿ ਬੈਸਟ ਹੈਗਾ, ਤਾਂ ਘੱਟੋ ਘੱਟ ਜਿਹੜਾ ਸਾਡਾ ਪੈਸਾ ਆ ਉਹ ਸਾਨੂੰ ਟਾਈਮ ਤੇ ਦੇ ਦਿਓ। ਔਰ ਮੈਂ ਬਾਜਵਾ ਸਾਹਿਬ ਨੂੰ ਜ਼ਰੂਰ ਸਲਾਹ ਦੇਣੀ ਚਾਹਾਂਗਾ, ਕੱਲ੍ਹ ਉਹਨਾਂ ਨੇ ਇੱਕ ਜ਼ਿਕਰ ਕੀਤਾ ਸੀ ਕਿ ਪੰਜਾਬ ਦੀਆਂ ਸਿਹਤ ਸਹੂਲਤਾਂ ਵਿਗੜ ਗਈਆਂ ਨੇ, ਕਿ ਬਾਜਵਾ ਸਾਹਿਬ ਕਾਦੀਆਂ ਦੇ ਵਿੱਚ ਵੀ ਹੋਏਗਾ ਆਮ ਆਦਮੀ ਕਲੀਨਿਕ, ਮੈਨੂੰ ਐਗਜ਼ੈਕਟਲੀ ਪਤਾ ਨਹੀਂ ਹੈ, ਜੇ ਨਾ ਹੋਏ ਤਾਂ ਆਲੇ ਦੁਆਲੇ ਜ਼ਰੂਰ ਹੋਏਗਾ। ਇੱਕ ਵਾਰੀ ਉੱਥੇ ਗੇੜਾ ਮਾਰ ਆਇਓ ਤੇ ਕੋਈ ਖਾਂਸੀ ਜ਼ੁਕਾਮ ਹੋਵੇ ਉਹਦੀ ਦਵਾਈ ਵੀ ਲੈ ਆਇਓ, ਤੇ ਨਾਲੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਆਮ ਆਦਮੀ ਕਲੀਨਿਕ ਜਿਹੜਾ ਹੈਗਾ ਉਹ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਹੈ।
ਤੁਹਾਡਾ ਕੋਈ ਸਵਾਲ ਹੋਵੇ ਇਸ ਕਲੀਨਿਕ ਇਸ਼ੂ ਦੇ ਉੱਤੇ?
ਜੀ, ਕੰਗਨਾ ਰਣੌਤ ਨੇ ਅੱਜ ਤਿੰਨ ਕਾਲੇ ਕਾਨੂੰਨ ਜਿਹੜੇ ਵਾਪਸ ਕੀਤੇ ਸੀ, ਮੁੜ ਤੋਂ ਕਹਿੰਦੇ ਵੀ ਉਹਨੂੰ ਲਿਆਉਣਾ ਚਾਹੀਦਾ ਹੈ, ਇਹ ਕਿਸਾਨਾਂ ਨੂੰ ਅਪੀਲ ਕੀਤੀ ਹੈ।
ਦੇਖੋ, ਇਹ ਬਿਹਤਰ ਹੈ ਕਿ ਅਸੀਂ ਇਹਦੇ ਤੇ ਪੀਸੀ ਥੋੜੀ ਦੇਰ ਬਾਅਦ ਕਰਨ ਜਾ ਰਹੇ ਹਾਂ, ਬਟ ਫਿਰ ਵੀ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਦੱਸਣਾ ਚਾਹਾਂਗਾ ਕਿ ਕੰਗਨਾ ਰਣੌਤ ਦੇ ਜਿਹੜੇ ਇਹ ਬਿਆਨ ਨੇ, ਜਿਹੜੇ ਲਗਾਤਾਰ ਪੰਜਾਬੀਆਂ ਦੇ ਖਿਲਾਫ ਔਰ ਕਿਸਾਨਾਂ ਦੇ ਖਿਲਾਫ ਆਉਂਦੇ ਰਹੇ ਆ, ਜਾਂ ਤਾਂ ਉਹ ਆਪਣਾ ਮਾਨਸਿਕ ਜਿਹੜਾ ਹੈਗਾ ਸੰਤੁਲਨ ਉਹ ਗਵਾ ਚੁੱਕੇ ਆ ਤੇ ਜਾਂ ਫਿਰ ਇਹ ਬੀਜੇਪੀ ਦੀ ਕਿਸੇ ਸਾਜ਼ਿਸ਼ ਦਾ ਹਿੱਸਾ ਹੈਗਾ, ਔਰ ਦੋਨੇ ਚੀਜ਼ਾਂ ਸਾਡੇ ਲਈ ਖਤਰਨਾਕ ਨੇ। ਠੀਕ ਹੈ।